ਸਤਿ ਸ਼੍ਰੀ ਅਕਾਲ ਜੀ। ਗੁੰਜਨ, ਮੈਂ ਤੇ ਤੇਰੇ ਨਾਲ ਹਰ ਸਮਝੌਤਾ ਕਰਨ ਲਈ ਤਿਆਰ ਸੀ ਤੇ ਹਮੇਸ਼ਾ ਤੇਰਾ ਸਾਥ ਵੀ ਦਿੰਦਾ ਰਿਹਾ ਹਾਂ। ਮੈਂ ਕਦੀ ਵੀ ਤੇਰੇ ਮਾਤਾ-ਪਿਤਾ ਨੂੰ ਆਪਣੇ ਮਾਤਾ-ਪਿਤਾ ਤੋਂ ਅਲੱਗ ਨਹੀਂ ਸਮਝਿਆ। ਪਤੀ ਪਤਨੀ ਸੱਤ ਫੇਰਿਆਂ ਦੇ ਨਾਲ-ਨਾਲ ਇੱਕ ਦੂਸਰੇ ਨੂੰ ਦਿਲ ਤੋਂ ਵਾਅਦਾ ਕਰਦੇ ਆ ਕਿ ਇੱਕ ਦੂਜੇ ਦੀਆਂ ਭਾਵਨਾਵਾਂ ਦੀ ਦਿਲ ਤੋਂ ਇੱਜ਼ਤ ਕਰਨਗੇ, ਪਰ ਤੂੰ ਮੇਰੀਆਂ ਭਾਵਨਾਵਾਂ ਨੂੰ ਕਦੀ ਨਹੀਂ ਸਮਝਿਆ ਤੇ ਫਿਰ ਇਹ ਸਮਝੌਤਾ ਮੈਂ ਹੀ ਕਿਉਂ ਕਰਾਂ? ਅਰਜੁਨ ਦੀਆਂ ਅੱਖਾਂ 'ਚ ਪਾਣੀ ਆ ਗਿਆ ਤੇ ਕਹਿਣ ਲੱਗਾ, ਮੇਰੇ ਖਿਆਲ ਨਾਲ ਤੇਰੇ ਮੰਮੀ ਪਾਪਾ ਨੂੰ ਇੱਥੇ ਰੱਖਣ ਦਾ ਸਮਝੌਤਾ ਮੈਂ ਨਹੀਂ ਕਰ ਸਕਦਾ, ਕਿਉਂਕਿ ਇਹ ਮੇਰਾ ਹੀ ਘਰ ਆ ਤੇ ਮੈਂ ਆਪਣੀ ਜ਼ਿੰਦਗੀ ਵਿੱਚ ਕੋਈ ਵੀ ਖਲਾਰਾ ਨਹੀਂ ਚਾਹੁੰਦਾ। ਮਾਫ਼ ਕਰਨਾ ਅਰਜੁਨ, ਸ਼ਾਇਦ ਉਸ ਵਕਤ ਮੇਰੇ ਮਨ ਤੇ ਬੁੱਧੀ ਤੇ ਪੱਥਰ ਪੈ ਗਿਆ ਸੀ ਜੋ ਮੈਂ ਤੇਰੀਆਂ ਭਾਵਨਾਵਾਂ ਨੂੰ ਸਮਝ ਨਾ ਸਕੀ। ਪਲੀਜ਼ ਅਰਜੁਨ, ਮੈਨੂੰ ਮਾਫ਼ ਕਰ ਦਿਓ। ਅੱਜ ਮੇਰੇ ਮਾਤਾ-ਪਿਤਾ ਨੂੰ ਸਾਡੇ ਸਹਾਰੇ ਦੀ ਬਹੁਤ ਲੋੜ ਆ। ਸੋਚੋ ਅਰਜੁਨ, ਜੇ ਉਹ ਇੱਥੇ ਨਹੀਂ ਰਹਿਣਗੇ ਤੇ ਫਿਰ ਕਿੱਥੇ ਰਹਿਣਗੇ? ਗੁੰਜਨ ਦੁਖੀ ਹੋ ਕੇ ਬੋਲੀ। ਗੁੰਜਨ ਦਾ ਭਰਾ ਵਿਦੇਸ਼ ਵਿੱਚ ਨੌਕਰੀ ਕਰਦਾ ਸੀ ਤੇ ਉਹਦੇ ਮਾਤਾ-ਪਿਤਾ ਦੋਵਾਂ ਨੂੰ ਕਰੋਨਾ ਹੋ ਜਾਣ ਦੇ ਕਾਰਨ ਉਹ ਬਿਲਕੁਲ ਇਕੱਲੇ ਰਹਿ ਗਏ ਸੀ। ਬਸ ਇਸ ਲਈ ਗੁੰਜਨ ਉਹਨਾਂ ਨੂੰ ਆਪਣੇ ਨਾਲ ਰੱਖਣਾ ਚਾਹੁੰਦੀ ਸੀ। ਗੁੰਜਨ, ਸਹਾਰਾ ਤੇ ਮੇਰੇ ਭਰਾ ਅਮਨ ਦੀ ਪਤਨੀ ਮਾਨਵੀ ਤੇ ਉਹਨਾਂ ਦੇ ਬੱਚਿਆਂ ਨੂੰ ਵੀ ਚਾਹੀਦਾ ਸੀ, ਪਰ ਤੂੰ ਤੇ ਮੇਰੇ ਥੋੜ੍ਹੇ ਜਿਹੇ ਸਹਾਰੇ ਕਾਰਨ ਘਰ ਵਿੱਚ ਕਲੇਸ਼ ਕਰ ਲਿਆ ਸੀ ਤੇ ਜੇ ਮੈਂ ਆਪਣੀ ਸੈਲਰੀ ਵਿੱਚੋਂ ਉਹਨਾਂ ਨੂੰ ਕੁਝ ਦੇਣਾ ਚਾਹਿਆ ਤੇ ਤੂੰ ਫਿਰ ਝਗੜਾ ਕਰਦੀ ਸੀ। ਅੱਜ ਮਾਨਵੀ ਤੇ ਉਹਦੇ ਬੱਚੇ ਕਿੰਨੇ ਮੁਸ਼ਕਲ ਸਮੇਂ ਵਿੱਚ ਨੇ, ਉਹਨਾਂ ਨੂੰ ਖੁਦ ਨਹੀਂ ਪਤਾ। ਅਰਜੁਨ ਦੀਆਂ ਅੱਖਾਂ ਵਿੱਚੋਂ ਦੁੱਖ ਦੇ ਕਾਰਨ ਹੰਝੂ ਵਹਿ ਤੁਰੇ ਸੀ। ਅਰਜੁਨ ਤੇ ਅਮਨ ਦੇ ਪਾਪਾ ਉਦੋਂ ਹੀ ਗੁਜ਼ਰ ਗਏ ਸਨ ਜਦੋਂ ਅਰਜੁਨ 18 ਸਾਲ ਦਾ ਸੀ। ਅਰਜੁਨ ਨੂੰ ਉਹਦੇ ਪਾਪਾ ਦੀ ਨੌਕਰੀ ਮਿਲ ਗਈ ਕਿਉਂਕਿ ਉਹ ਸਰਕਾਰੀ ਨੌਕਰੀ ਸੀ। ਅਮਨ ਦਾ ਪੜ੍ਹਾਈ ਵਿੱਚ ਮਨ ਥੋੜ੍ਹਾ ਲੱਗਦਾ ਸੀ ਤੇ ਉਹਦਾ ਸਰੀਰ ਵੀ ਕੁਝ ਕਮਜ਼ੋਰ ਸੀ ਤੇ ਅਰਜੁਨ ਨੇ ਅਮਨ ਨੂੰ ਘਰ ਦੇ ਬਾਹਰ ਹੀ ਇੱਕ ਦੁਕਾਨ ਖੋਲ੍ਹ ਦਿੱਤੀ। ਸਮੇਂ ਦੇ ਨਾਲ ਦੋਵੇਂ ਭਰਾ ਅਰਜੁਨ ਅਤੇ ਅਮਨ ਦਾ ਵਿਆਹ ਉਹਦੀ ਮਾਂ ਰਜਨੀ ਨੇ ਚੰਗੇ ਪਰਿਵਾਰ ਦੀਆਂ ਕੁੜੀਆਂ ਨਾਲ ਕਰ ਦਿੱਤਾ। ਪਰਿਵਾਰ ਬੜਾ ਵਧੀਆ ਚੱਲ ਰਿਹਾ ਸੀ, ਪਰ ਇੱਕ ਦਿਨ ਉਹਨਾਂ ਦੀ ਮਾਂ ਰਜਨੀ ਵੀ ਗੁਜ਼ਰ ਗਈ।
ਇੱਕ ਵਾਰ ਫੇਰ ਉਹਨਾਂ ਦੇ ਪਰਿਵਾਰ ਵਿੱਚ ਹਲਚਲ ਮਚ ਗਈ, ਪਰ ਸਮੇਂ ਦੇ ਨਾਲ-ਨਾਲ ਜ਼ਿੰਦਗੀ ਦੀ ਗੱਡੀ ਪਟੜੀ ਤੇ ਆਉਣ ਲੱਗੀ ਤੇ ਫਿਰ ਅਰਜੁਨ ਦਾ ਟਰਾਂਸਫਰ ਦੂਸਰੇ ਸ਼ਹਿਰ ਵਿੱਚ ਹੋ ਗਿਆ ਤੇ ਅਰਜੁਨ ਆਪਣੀ ਪਤਨੀ ਨਾਲ ਉੱਥੇ ਸ਼ਿਫਟ ਹੋ ਗਿਆ। ਗੁੰਜਨ ਨੂੰ ਆਪਣੇ ਪਤੀ ਦੀ ਨੌਕਰੀ ਅਤੇ ਪੈਸੇ ਦਾ ਬੜਾ ਘਮੰਡ ਸੀ ਤੇ ਉਹ ਹੈਗੀ ਵੀ ਅਮੀਰ ਪਰਿਵਾਰ ਤੋਂ ਸੀ ਤੇ ਉਧਰ ਅਮਨ ਦੀ ਪਤਨੀ ਮਾਨਵੀ ਬੜੇ ਛੋਟੇ ਜਿਹੇ ਪਰਿਵਾਰ ਤੋਂ ਸੰਬੰਧ ਰੱਖਦੀ ਸੀ, ਪਰ ਫਿਰ ਵੀ ਮਾਨਵੀ ਆਪਣੇ ਪਰਿਵਾਰ ਦੇ ਨਾਲ ਖੁਸ਼ ਸੀ ਤੇ ਫਿਰ ਅਚਾਨਕ ਉਹਦੀਆਂ ਖੁਸ਼ੀਆਂ ਨੂੰ ਨਜ਼ਰ ਲੱਗ ਗਈ ਤੇ ਸਮੇਂ ਨੇ ਇੱਕ ਵਾਰ ਫਿਰ ਪਲਟਾ ਮਾਰਿਆ। ਅਮਨ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਤੇ ਉਹ ਵੀ ਸਾਇਲੈਂਟ ਅਟੈਕ ਦੇ ਕਾਰਨ ਗੁਜ਼ਰ ਗਿਆ। ਅਮਨ ਦੀ ਪਤਨੀ ਮਾਨਵੀ ਨੇ ਅਰਜੁਨ ਨੂੰ ਰੋਂਦੇ ਹੋਏ ਫੋਨ ਕੀਤਾ। ਅਰਜੁਨ ਹੜਬੜਾਹਟ ਦੇ ਵਿੱਚ ਉਹਨਾਂ ਦੇ ਕੋਲ ਚਲ ਗਿਆ। ਮਾਨਵੀ ਦੀ ਹਾਲਤ ਬਿਲਕੁਲ ਵੀ ਸਹੀ ਨਹੀਂ ਸੀ ਤੇ ਅਰਜੁਨ ਨੇ ਸਾਰੇ ਕੰਮ ਨਿਪਟਾ ਕੇ ਮਾਨਵੀ ਅਤੇ ਉਹਦੇ ਬੱਚਿਆਂ ਨੂੰ ਆਪਣੇ ਨਾਲ ਸ਼ਹਿਰ ਲੈ ਗਿਆ ਤੇ ਇਹ ਵੇਖਦੇ ਹੀ ਗੁੰਜਨ ਬਹੁਤ ਗੁੱਸੇ ਵਿੱਚ ਆ ਗਈ ਤੇ ਜਿੰਨਾ ਚਿਰ ਮਾਨਵੀ ਅਰਜੁਨ ਦੇ ਕੋਲ ਰਹੀ, ਗੁੰਜਨ ਹਰ ਰੋਜ਼ ਅਰਜੁਨ ਨੂੰ ਪੁੱਛਦੀ ਸੀ ਕਿ ਇਹ ਲੋਕ ਘਰ ਵਾਪਸ ਕਦੋਂ ਜਾਣਗੇ। ਅੱਗੋਂ ਅਰਜੁਨ ਕਹਿੰਦਾ ਸੀ ਕਿ ਇਹ ਘਰ ਅਮਨ ਦੇ ਵੱਡੇ ਭਰਾ ਅਰਜੁਨ ਦਾ ਆ ਤੇ ਇਹ ਜਿੰਨਾ ਚਿਰ ਚਾਹਣ ਇੱਥੇ ਰਹਿ ਸਕਦੇ ਨੇ, ਮੈਂ ਤੇ ਇਹਨਾਂ ਨੂੰ ਆਪਣੇ ਕੋਲ ਹਮੇਸ਼ਾ ਲਈ ਰੱਖਣਾ ਚਾਹੁੰਦਾ ਹਾਂ, ਕਿਉਂਕਿ ਦੋ ਛੋਟੇ ਬੱਚਿਆਂ ਦੀ ਜ਼ਿੰਮੇਵਾਰੀ ਮਾਨਵੀ ਇਕੱਲੀ ਕਿੱਦਾਂ ਸੰਭਾਲੇਗੀ। ਅਰਜੁਨ ਬੜੇ ਪਿਆਰ ਨਾਲ ਆਪਣੀ ਪਤਨੀ ਗੁੰਜਨ ਨੂੰ ਸਮਝਾਉਂਦਾ, ਪਰ ਗੁੰਜਨ ਕਹਿੰਦੀ ਕਿ ਅਰਜੁਨ, ਇਹ ਘਰ ਮੇਰਾ ਆ, ਮੈਂ ਨਹੀਂ ਚਾਹੁੰਦੀ ਕਿ ਇਹ ਸਾਡੀ ਨਿੱਜੀ ਜ਼ਿੰਦਗੀ ਵਿੱਚ ਦਖਲਅੰਦਾਜ਼ੀ ਕਰਨ ਤੇ ਫਿਰ ਅਮਨ ਦੀ ਦੁਕਾਨ ਵੀ ਤਾਂ ਹੈ, ਇਹ ਲੋਕ ਉਹਨਾਂ ਨੂੰ ਜਾ ਕੇ ਸੰਭਾਲਣ ਤੇ ਆਪਣਾ ਖਰਚਾ ਪਾਣੀ ਚਲਾਉਣ। ਗੁੰਜਨ ਬੜੀ ਚਿੜਚਿੜਾਉਂਦੇ ਹੋਏ ਕਹਿੰਦੀ, ਗੁੰਜਨ ਤੂੰ ਕਿੰਨੀ ਸਵਾਰਥੀ ਹੋ ਗਈ ਆ ਨਾ, ਤੈਨੂੰ ਪਤਾ ਹੈ ਨਾ ਇਹ ਜੋ ਮੇਰੀ ਵਧੀਆ ਨੌਕਰੀ ਆ ਇਹ ਪਾਪਾ ਦੇ ਕਾਰਨ ਹੀ ਆ ਤੇ ਕਿਤੇ ਨਾ ਕਿਤੇ ਉਹ ਨੌਕਰੀ ਤੇ ਇਹਨਾਂ ਦਾ ਵੀ ਹੱਕ ਆ। ਅਰਜੁਨ ਬੋਲਿਆ। ਗੁੰਜਨ ਕਹਿੰਦੀ, ਮੈਨੂੰ ਨਹੀਂ ਪਤਾ, ਮੈਂ ਨਹੀਂ ਸੰਭਾਲ ਸਕਦੀ ਇਹਨਾਂ ਨੂੰ। ਗੁੰਜਨ ਅਰਜੁਨ ਦੀਆਂ ਭਾਵਨਾਵਾਂ ਨੂੰ ਬਿਲਕੁਲ ਨਹੀਂ ਸਮਝ ਰਹੀ ਸੀ।
ਭਾਬੀ ਜੀ, ਤੁਸੀਂ ਲੋਕ ਪਰੇਸ਼ਾਨ ਨਾ ਹੋਵੋ, ਅਸੀਂ ਇੱਥੋਂ ਛੇਤੀ ਹੀ ਚਲ ਜਾਵਾਂਗੇ। ਮੈਂ ਆਪ ਨਹੀਂ ਚਾਹੁੰਦੀ ਕਿ ਮੇਰੇ ਕਾਰਨ ਤੁਹਾਡੇ ਘਰ ਝਗੜਾ ਹੋਵੇ, ਅਮਨ ਦੀ ਪਤਨੀ ਮਾਨਵੀ ਰੋਂਦੇ ਹੋਏ ਕਹਿੰਦੀ। ਅਰਜੁਨ ਨੇ ਮਾਨਵੀ ਨੂੰ ਬੜਾ ਸਮਝਾਇਆ, ਪਰ ਮਾਨਵੀ ਰੁਕਣਾ ਨਹੀਂ ਚਾਹੁੰਦੀ ਸੀ ਤੇ ਨਾ ਹੀ ਰੁਕੀ। ਅਰਜੁਨ ਦੇ ਦਿਲ ਤੋਂ ਆਹ ਨਿਕਲ ਗਈ, ਪਰ ਉਹ ਆਹ ਗੁੰਜਨ ਦੇ ਦਿਲ ਤੱਕ ਬਿਲਕੁਲ ਵੀ ਨਹੀਂ ਪਹੁੰਚੀ ਤੇ ਅੱਜ ਬਿਲਕੁਲ ਉਹੀ ਦ੍ਰਿਸ਼ ਗੁੰਜਨ ਦੇ ਸਾਹਮਣੇ ਸੀ ਤੇ ਉਹ ਆਪਣੇ ਮਾਤਾ-ਪਿਤਾ ਦੇ ਬਿਮਾਰ ਹੋਣ ਤੇ ਉਹਨਾਂ ਨੂੰ ਆਪਣੇ ਕੋਲ ਰੱਖਣਾ ਚਾਹੁੰਦੀ ਸੀ। ਗੱਲ ਇਹ ਵੀ ਨਹੀਂ ਸੀ ਕਿ ਅਰਜੁਨ ਨਹੀਂ ਸੀ ਮੰਨਦਾ, ਪਰ ਉਹ ਸਿਰਫ ਗੁੰਜਨ ਨੂੰ ਸਮਝਾਉਣਾ ਚਾਹੁੰਦਾ ਸੀ। ਅਰਜੁਨ, ਮੈਨੂੰ ਮਾਫ ਕਰ ਦਿਓ, ਮੈਂ ਆਪ ਮਾਨਵੀ ਤੇ ਉਹਦੇ ਬੱਚਿਆਂ ਨੂੰ ਆਪਣੇ ਘਰ ਲੈ ਕੇ ਆਵਾਂਗੀ। ਉਸ ਵਕਤ ਮੇਰੇ ਕੋਲੋਂ ਸੱਚੀ ਬਹੁਤ ਵੱਡੀ ਗਲਤੀ ਹੋਈ ਸੀ, ਗੁੰਜਨ ਰੋਂਦੇ ਹੋਏ ਬੋਲੀ। ਗੁੰਜਨ, ਵੈਸੇ ਤੇ ਸ਼ਾਇਦ ਮੈਂ ਤੇਰਾ ਸਾਥ ਬਿਲਕੁਲ ਵੀ ਨਾ ਦਿੰਦਾ, ਪਰ ਜੇ ਗੱਲ ਮੰਮੀ ਪਾਪਾ ਦੀ ਆ ਤਾਂ ਮੈਂ ਤੇਰੀਆਂ ਭਾਵਨਾਵਾਂ ਦਾ ਸਮਝੌਤਾ ਕਰ ਲਵਾਂਗਾ। ਅੱਜ ਮੈਨੂੰ ਲੱਗ ਰਿਹਾ ਆ ਕਿ ਇਹ ਤੇਰੇ ਹੰਝੂ ਪਛਤਾਵੇ ਦੇ ਹੰਝੂ ਨੇ। ਅਰਜੁਨ ਦੀ ਪਰਵਰਿਸ਼ ਇਦਾਂ ਦੀ ਸੀ ਕਿ ਉਹ ਕਿਸੇ ਨੂੰ ਵੀ ਦੁਖੀ ਨਹੀਂ ਦੇਖ ਸਕਦਾ ਸੀ ਤੇ ਨਾ ਹੀ ਕਿਸੇ ਨੂੰ ਦੁੱਖ ਦੇ ਸਕਦਾ ਸੀ। ਤੇ ਗੁੰਜਨ ਆਪਣੇ ਮਾਤਾ-ਪਿਤਾ ਦੇ ਨਾਲ-ਨਾਲ ਆਪਣੀ ਦਰਾਣੀ ਮਾਨਵੀ ਤੇ ਉਹਦੇ ਬੱਚਿਆਂ ਨੂੰ ਵੀ ਮਨਾ ਕੇ ਘਰ ਲੈ ਆਈ ਤੇ ਇਹ ਵਕਤ ਅਰਜੁਨ ਦੀ ਜ਼ਿੰਦਗੀ ਦਾ ਸਭ ਤੋਂ ਖੁਸ਼ੀ ਦਾ ਵਕਤ ਬਣ ਗਿਆ। ਸੋ ਦੋਸਤੋ, ਜੇ ਤੁਹਾਨੂੰ ਕਹਾਣੀ ਪਸੰਦ ਆਵੇ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ, ਲਾਈਕ ਵੀ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ ਕੱਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।